ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਕੁਝ ਦਿਨ ਪਹਿਲਾਂ ਮੇਰੇ ਪਤੀ ਨਾਲ ਮਾੜੀ ਘਟਨਾ ਵਾਪਰੀ ਤੇ ਮੈਨੂੰ ਦੱਸਿਆ ਗਿਆ ਕਿ ਹਾਰਟ ਅਟੈਕ ਨਾਲ ਉਸ ਦੀ ਮੌਤ ਹੋਈ ਹੈ ਤੇ ਮੈਂ ਮੀਡੀਆ, ਪੁਲਿਸ ਵਾਲਿਆਂ ਨੂੰ ਇਹ ਬਿਆਨ ਦਿੱਤਾ ਕਿ ਮੇਰੇ ਪਤੀ ਦੀ ਮੌਤ ਹਾਰਟ ਅਟੈਕ ਨਾਲ ਹੋਈ। ਪਰ ਜਦੋਂ ਮੈਂ ਇਹ ਵੀਡੀਓ ਦੇਖੀ, ਮੈਨੂੰ ਸਾਫ਼ ਸਾਫ਼ ਨਜ਼ਰ ਆਉਂਦਾ ਹੈ ਕਿ ਮੇਰੇ ਪਤੀ ਦੇ ਗੋਲੀ ਵੱਜਦੀ ਹੈ। ਹਥਿਆਰੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਮੇਰੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਮੈਂ ਨੀਰੂ ਕੌਰ।
ਗੁਰਾਇਆ ਦੇ ਇੱਕ ਚੱਕ ਦੇਸ ਰਾਜ ਪਿੰਡ ਦੇ ਵਿੱਚ ਵੀਡੀਓ ਵਾਇਰਲ ਹੁੰਦੀ ਹੈ ਪਹਿਲਾਂ ਗੋਲੀ ਚੱਲਦੇ ਦੀ, ਹਨਾ? ਫਿਰ ਉਹ ਲੇਕਿਨ ਉਸ ਤੋਂ ਪਹਿਲਾਂ ਪਰਿਵਾਰ ਕਹਿੰਦਾ ਕਿ ਹਾਰਟ ਅਟੈਕ ਨਾਲ ਮੌਤ ਹੋਈ, ਤੁਹਾਡੇ ਵੱਲੋਂ ਵੀ ਉਹੀ ਕਾਰਵਾਈ ਕੀਤੀ ਗਈ। ਹੁਣ ਪਰਿਵਾਰ ਦਾ ਕਹਿਣਾ ਹੈ ਕਿ ਗੋਲੀ ਲੱਗਣ ਨਾਲ, ਤੇ ਕੀ ਕਾਰਵਾਈ ਤੇ ਕੀ ਮੈਟਰ ਹੈ?
ਨਹੀਂ, ਦੇਖੋ, ਇਹਦੇ ਵਿੱਚ ਸਾਡੇ ਵੱਲੋਂ ਫਸਟ FIR ਜਿਹੜੀ ਲੌਜ ਹੋਈ ਆ, ਉਹ ਆਰਮਜ਼ ਐਕਟ ਦੇ ਵਿੱਚ ਫਾਇਰਿੰਗ ਦੀ ਦਰਜ ਹੋਈ।
ਜੀ ਸਰ।
17 ਤਰੀਕ ਦਾ ਇਨਸੀਡੈਂਟ ਹੈਗਾ, ਕਿਸੇ NRI ਦੇ ਘਰ ਜਿਹੜੀ ਜਾਗੋ ਦਾ ਪ੍ਰੋਗਰਾਮ ਸੀ, ਉਹਨਾਂ ਦੇ ਸ਼ਾਦੀ ਸੀਗੀ। ਉਸ ਜਾਗੋ ਦੇ ਵਿੱਚ ਕੋਈ ਪੈਲੇਸ ਨਹੀਂ ਹੈਗਾ, ਇਹ ਇੱਕ ਨਾਰਮਲ ਘਰ ਦੇ ਵਿੱਚ ਫੰਕਸ਼ਨ ਹੋ ਰਿਹਾ ਸੀਗਾ। ਉਹਦੇ ਵਿੱਚ 17 ਤਰੀਕ ਨੂੰ ਇਹ ਹੋ ਚੁੱਕਾ ਜਿਹੜਾ ਫੰਕਸ਼ਨ, ਇਹਦੀ ਇੱਕ ਵੀਡੀਓ ਜਿਹੜੀ ਹੈਗੀ ਉਹ 21 ਤਰੀਕ ਸ਼ਾਮ ਨੂੰ ਆਉਂਦੀ ਹੈ, ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ 'ਚ, ਜਿਸ ਵੀਡੀਓ ਦੇ ਵਿੱਚ ਤਿੰਨ ਚਾਰ ਬੰਦੇ ਜਿਹੜੇ ਹੈਗੇ ਉਹ ਡਾਂਸ ਕਰਦੇ ਨਜ਼ਰ ਆਉਂਦੇ ਆ। ਇੱਕ ਬੰਦਾ ਸਰਦਾਰ ਜਿਹੜਾ ਹੈਗਾ ਉਹ ਗੋਲੀਆਂ ਚਲਾਉਂਦਾ ਨਜ਼ਰ ਆ ਰਿਹਾ ਔਰ ਜਦੋਂ ਗੋਲੀਆਂ ਚਲਾ ਰਿਹਾ ਤੇ ਇਮੀਡੀਏਟ ਜਿਹੜਾ ਉਹਦੇ ਨਾਲ ਬੰਦਾ ਨੱਚ ਰਿਹਾ ਉਹ ਡਿੱਗ ਪੈਂਦਾ। ਫਿਰ ਉਹ ਹੱਥ ਉੱਪਰ ਨੂੰ ਕਰਕੇ ਉਹਦੇ ਕੋਲ ਹੈਲਪ ਮੰਗਦਾ, ਫਿਰ ਉਹੀ ਬੰਦਾ ਜਿਹੜਾ ਇੱਕ ਹੋਰ ਫਾਇਰ ਕਰਦਾ, ਫਿਰ ਉਹਨੂੰ ਹੈਲਪ ਦਿੰਦੇ ਆ ਔਰ ਉਹ ਵੀਡੀਓ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇਹਦੀ ਜਿਹੜੀ ਹੈ ਵੀਡੀਓ ਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਵੀਡੀਓ ਦੀ ਕਰਨ ਲਈ ਅਗਲੇ ਦਿਨ 22 ਤਰੀਕ ਨੂੰ ਟੀਮ ਆਪਣੀ ਜਿਹੜੀ ਹੈਗੀ ਆ ਉੱਥੇ ਮੌਕੇ ਤੇ ਭੇਜੀ, ਜਿਨ੍ਹਾਂ ਤੋਂ ਤਸਦੀਕ ਹੋਇਆ ਵੀ ਜਿਹੜੇ ਮਰਨ ਵਾਲੇ ਇਨਸਾਨ ਆ, ਉਹਨਾਂ ਦੀ ਵਾਈਫ ਜਿਹੜੀ ਹੈਗੀ ਆ ਉਹ ਉਸ ਪਿੰਡ ਦੀ ਸਰਪੰਚ ਹੈਗੀ ਹੈ। ਉਹਨਾਂ ਨੇ ਸਟੇਟਮੈਂਟ ਦਿੱਤੀਆਂ ਵੀ ਹਾਂਜੀ, ਇਹ ਇਨਸੀਡੈਂਟ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਮੇਰਾ ਘਰ ਵਾਲਾ ਹੈਗਾ ਉਹਦੀ ਨੈਚੁਰਲ ਕਾਜ਼ ਨਾਲ ਡੈਥ ਹੋਈ, ਹਾਰਟ ਅਟੈਕ ਨਾਲ ਹੋਈ, ਨਾ ਕਿ ਕੋਈ ਗੋਲੀਬਾਰੀ ਦੇ ਨਾਲ ਡੈਥ ਹੋਈ ਹੈ। ਉਹਦੇ ਮੁਤਾਬਕ ਅਸੀਂ ਸਟੇਟਮੈਂਟ ਰਿਕਾਰਡ ਕੀਤੀ, ਬਟ ਕਿਉਂਕਿ ਵੀਡੀਓ ਦੇ ਵਿੱਚ ਫਾਇਰ ਹੋ ਰਿਹਾ ਸੀ, ਵੈਪਨ ਉਹਦਾ ਲਾਇਸੈਂਸੀ ਸੀ ਜਾਂ ਨਹੀਂ ਸੀਗਾ, ਉਹਦੇ ਅਕੋਰਡਿੰਗਲੀ ਅਸੀਂ ਉਹਦੇ ਉੱਪਰ FIR lodge ਕੀਤੀ 22 ਤਰੀਕ ਨੂੰ, ਆਰਮਜ਼ ਐਕਟ ਔਰ ਫਾਇਰਿੰਗ ਦੀ FIR। ਉਹਦੀ ਤਫਤੀਸ਼ ਜਿਹੜੀ ਹੈਗੀ ਅੱਗੇ ਕਰਨ ਲਈ ਅਸੀਂ ਇੱਕ ਤਿੰਨ ਮੈਂਬਰਾਂ ਦੀ ਆਪਣੀ ਕਮੇਟੀ ਬਣਾਈ ਹੈਗੀ ਹੈ, DSP Phillaur, SHO Goraya and ਚੌਂਕੀ ਇੰਚਾਰਜ ਜਿਹੜਾ ਧਨੇਤਾ ਹੈ।
ਉਹ ਹੁਣ ਬੜੀ ਗਹਿਰਾਈ ਦੇ ਨਾਲ ਇਹਦੀ ਪੁੱਛ ਪੜਤਾਲ ਕਰ ਰਹੇ ਆ। ਉਹਨਾਂ ਅਸੀਂ ਦੁਬਾਰਾ ਸੀਰੀਜ਼ ਆਫ ਸਟੇਟਮੈਂਟਸ ਰਿਕਾਰਡ ਕੀਤੀਆਂ ਹੈਗੀਆਂ। ਨੰਬਰ 1, ਜਿਹੜੇ ਮੌਕੇ ਤੇ ਵੀਡੀਓ 'ਚ ਨਜ਼ਰ ਆ ਰਹੇ, ਨੰਬਰ 2, ਜਿਹੜੇ ਉਹਨੂੰ ਨਾਲ ਲੈ ਕੇ ਹਸਪੀਟਲ ਜਾ ਰਹੇ, ਨੰਬਰ 3, ਜਿਹੜੇ ਉਹਦੇ ਲਾਸਟ ਰਾਈਟਸ ਦੇ ਵਿੱਚ, ਅੰਤਿਮ ਸੰਸਕਾਰ ਦੇ ਵਿੱਚ ਜਿਹੜੇ ਉਹਨਾਂ ਦੀ ਕਰਨਾ ਸੀਗਾ ਉਹਦੇ ਵਿੱਚ ਸ਼ਾਮਲ ਹੋਏ ਆ। ਔਰ ਉਹ ਤੋਂ ਬਾਅਦ ਨੈਕਸਟ ਐਵੀਡੈਂਸ ਜਿਹੜੀ ਸਾਨੂੰ ਜਿਹੜੀ ਵੀ ਮਿਲਦੀ ਹੈ, ਉਹਦੀ ਤਫਤੀਸ਼ ਅਸੀਂ ਤਕਰੀਬਨ ਲੌਜੀਕਲ ਐਂਡ ਤੱਕ ਲੈ ਚੁੱਕੇ ਹਾਂ। ਮੈਂ ਇਸ ਟਾਈਮ ਤੇ ਉਹ ਸ਼ੇਅਰ ਨਹੀਂ ਕਰ ਸਕਦਾ। ਔਰ ਬਿਲਕੁਲ ਇਹਦੇ ਵਿੱਚ ਅਸੀਂ ਜਿਹੜਾ ਮੈਰਿਟ ਦੇ ਉੱਪਰ ਤਫਤੀਸ਼ ਕਰ ਰਹੇ ਹਾਂ, ਜੋ ਸੱਚਾਈ ਹੈ, ਜੇ ਗੋਲੀ ਦੇ ਨਾਲ ਬੰਦਾ ਮਰਿਆ ਹੈਗਾ ਤੇ ਉਹਦੇ ਮੁਤਾਬਕ ਕਾਰਵਾਈ ਹੋਏਗੀ, ਉਹਦੇ ਮੁਤਾਬਕ ਜਿਹੜਾ ਹੈਗਾ ਬੰਦਾ ਨਜ਼ਰ ਆ ਰਿਹਾ ਹੈਗਾ ਉਹਦੀ ਅਰੈਸਟ ਹੋਏਗੀ।
ਪਹਿਲਾਂ ਵਾਈਫ ਕਹਿੰਦੀ ਹੈ ਕਿ ਹਾਰਟ ਅਟੈਕ ਨਾਲ ਮੌਤ ਹੋਈ, ਅੱਜ ਜਿਹੜਾ ਉਹਨਾਂ ਦਾ ਦੁਬਾਰਾ ਬਿਆਨ ਹੈ ਉਹਦੇ ਚ ਕਹਿ ਰਹੇ ਕਿ ਹਾਂਜੀ ਗੋਲੀ ਲੱਗੀ, ਤੇ ਫਿਲਹਾਲ 302 ਦੀ ਜਿਹੜੇ ਉਹ ਹੱਤਿਆ ਦੀ ਧਾਰਾ ਉਹ ਜੋੜੀ ਗਈ ਹੈ।
ਦੇਖੋ, ਇਹ 302 ਨਹੀਂ, ਇਹ 304 ਦਾ ਅਲਟੀਮੇਟਲੀ ਕੇਸ ਬਣਨਾ, ਜਿਹੜਾ ਹੁੰਦਾ ਇੱਕਦਮ ਮੌਕੇ ਤੇ ਆ ਕੇ ਸਡਨ ਪ੍ਰੋਵੋਕੇਸ਼ਨ ਦੇ ਨਾਲ ਕਿਸੇ ਦੀ ਡੈਥ ਹੋ ਜਾਣੀ। ਬਟ ਉਹਦੇ ਵਿੱਚ ਵੀ ਜਿਹੜੀ ਉਹਨਾਂ ਦੀ ਫਸਟ ਸਟੇਟਮੈਂਟ ਆ ਔਰ ਜਿਹੜੀ ਉਹਨਾਂ ਦੀ ਲੇਟੈਸਟ ਕੱਲ੍ਹ ਸਟੇਟਮੈਂਟ ਆ, ਉਹ 'ਚ ਫਰਕ ਹੈਗਾ। ਹੁਣ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਵੀ ਮੈਨੂੰ ਜਦੋਂ ਵੀਡੀਓ ਮੈਂ ਦੇਖੀ ਆ, ਮੈਨੂੰ ਮੌਕੇ ਤੇ ਨਹੀਂ ਪਤਾ ਲੱਗਿਆ, but after seeing that video ਮੈਨੂੰ ਲੱਗਾ ਵੀ ਉਹਨਾਂ ਦੇ ਗੋਲੀ ਲੱਗ ਸਕਦੀ ਹੈ। ਬਟ ਉਹਦੇ ਵਿੱਚ ਦੇਖੋ, ਸੰਸਕਾਰ ਹੋਇਆ, ਉਹਨੂੰ ਹਸਪੀਟਲ ਲੈ ਕੇ ਗਏ, ਕਾਫੀ ਟਾਈਮ ਸੀਗਾ 17 ਤਰੀਕ ਤੋਂ 21 ਤਰੀਕ ਦੇ ਵਿੱਚ, ਉਹਦੀ ਸਾਰੀ ਦੀ ਤਫਤੀਸ਼ ਚੱਲ ਰਹੀ ਹੈਗੀ ਹੈ। ਪਰ ਅਸੀਂ ਬੜੀ ਜਲਦੀ ਜਿਹੜਾ ਹੈਗਾ ਇਹਦਾ ਰਿਜ਼ਲਟ ਕੱਢ ਕੇ ਸਾਰਿਆਂ ਨੂੰ ਇਹਦੇ ਬਾਰੇ ਅਗਾਹ ਕਰਾਂਗੇ।
ਜਿਹੜਾ ਕੱਲ ਰਾਖ ਵੀ ਕਲੈਕਟ ਕੀਤੀ ਗਈ ਹੈ ਜਿਹੜੀ ਜਿੱਥੇ ਸੰਸਕਾਰ, ਉਹਦੇ ਚ ਕੁਝ ਗੋਲੀ ਦਾ ਸਿੱਕਾ ਵਗੈਰਾ ਬਰਾਮਦ ਹੋਇਆ ਕੁਛ?
ਨਹੀਂ ਜੀ, ਇਹ ਤਾਂ ਹੁਣ ਸਾਡੀ ਤਫਤੀਸ਼ ਦਾ ਪਾਰਟ ਹੈਗਾ, ਮੈਂ ਡਿਸਕਲੋਜ਼ ਨਹੀਂ ਕਰੂੰਗਾ ਕੀ ਕੀ ਹੋਇਆ, ਬਟ ਅਸੀਂ ਸਾਇੰਟੀਫਿਕਲੀ ਪ੍ਰੋਪਰ ਤਫਤੀਸ਼ ਕਰ ਰਹੇ ਹਾਂ ਔਰ ਬੜੀ ਜਲਦੀ ਇਹਦਾ ਰਿਜ਼ਲਟ ਕੱਢ ਦਾਂਗੇ।
ਜਿਹੜਾ ਫਾਇਰਿੰਗ ਦਾ ਮਾਮਲਾ ਦਰਜ ਕੀਤਾ ਉਹ ਕਿਹਦੇ ਤੇ ਕੀਤਾ?
ਉਹ ਜਿਹੜਾ ਬੰਦਾ ਕਰ ਰਿਹਾ, ਉਹ ਬਾਈ ਬੜਾ ਪਿੰਡ ਦਾ ਕੋਈ ਬੰਦਾ ਹੈਗਾ, ਉਹਦਾ ਲੜਕੇ ਦੇ ਉੱਪਰ ਪਰਚਾ ਦਰਜ ਕੀਤਾ ਹੈ, ਪਰ ਉਹ ਬਾਈ ਨੇਮ ਦਰਜ ਕੀਤਾ ਹੈ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।